ਬਿਹਾਗੜੇ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹੱਲਾ ਤੀਜਾ।
ਵਾਰ ਨਾਂ ਦੋ ਸੂਰਮਿਆਂ ਦੇ ਮੁਕਾਬਲੇ ਦਾ ਨਾਂ ਹੁੰਦਾ ਹੈ। ਇੱਥੇ ਵਿਵੇਕ ਦਾ ਤੇ ਮੋਹ ਦਾ ਮੁਕਾਬਲਾ ਹੋਵੇਗਾ। ਵਿਵੇਕ ਦੀ ਜਿੱਤ ਹੋਵੇਗੀ, ਮੋਹ ਦੀ ਹਾਰ ਹੋਵੇਗੀ। ਗੁਰਮੁਖਾਂ ਤੇ ਮਨਮੁਖਾਂ ਦਾ ਮੁਕਾਬਲਾ, ਮਨਮੁਖ ਹਾਰ ਕੇ ਜਾਣਗੇ, ਗੁਰਮੁਖ ਜਿੱਤ ਕੇ ਜਾਣਗੇ। ਵਾਰ ਜਸ ਦਾ ਨਾਮ ਹੈ, ਵਾਰ ਨਾਮ ਪੌੜੀਆਂ ਦਾ ਹੈ। ਚੌਥੇ ਪਾਤਸ਼ਾਹ ਦੀਆਂ ਇਸ ਵਾਰ 'ਚ ਸਾਰੀਆਂ ਪੌੜੀਆਂ ਆਉਣਗੀਆਂ। ਸ਼ਲੋਕ ਜਿਸ ਜਿਸ ਪਾਤਸ਼ਾਹ ਦੇ ਆਉਣਗੇ, ਨਾਲ ਮਹੱਲੇ ਦੇ ਅੰਗ ਦਿੱਤੇ ਜਾਣਗੇ। ਇੱਕੋ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਪਾਈਐ।
ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਗੋਇੰਦਵਾਲ ਸੰਗਤਾਂ ਬੈਠੀਆਂ ਤੇ ਦਰਸ਼ਨ ਕਰ ਰਹੀਆਂ ਹਨ। ਦਰਸ਼ਨ ਕਰਕੇ ਮਹਾਰਾਜ ਤੋਂ ਪ੍ਰਸ਼ਨ ਕੀਤਾ ਕਿ ਮਹਾਰਾਜ ਸੁੱਖ ਕਿਵੇਂ ਪਾਈਏ? ਬੜੇ ਬੜੇ ਲੋਕ ਯਤਨ ਕਰਦੇ ਸੁੱਖ ਦੀ ਪ੍ਰਾਪਤੀ ਵਾਸਤੇ, ਆਪ ਕਿਰਪਾ ਕਰਕੇ ਦੱਸੋ ਜਿਹੜਾ ਸੁੱਖ ਅਵਿਨਾਸ਼ੀ ਸੁੱਖ ਹੈ, ਕਦੇ ਨਾਸ ਨਾ ਹੋਵੇ, ਉਹ ਸੁੱਖ ਕਿੱਥੋਂ ਪਾਈਦਾ ਹੈ?
ਗੁਰ ਸੇਵਾ ਤੇ ਸੁਖ ਪਾਈਐ।
ਸਤਿਗੁਰੂ ਜੀ ਕਹਿਣ ਲੱਗੇ, ਗੁਰੂ ਅਮਰਦਾਸ ਸਾਹਿਬ ਦੀਨ ਦੁਨੀ ਦੇ ਵਾਲੀ, ਭਾਈ ਸਤਿਗੁਰਾਂ ਦੀ ਸੇਵਾ ਕਰਕੇ ਸੁੱਖ ਪਾਈਦਾ ਹੈ।
ਹੋਰ ਥੈ ਸੁਖ ਨਾ ਭਾਲ।
ਜੋ ਆਤਮਾਨੰਦ ਦਾ ਸੁੱਖ ਹੈ, ਹੋਰ ਨਾ ਕਿਤੋਂ ਭਾਲਣਾ ਕਰੋ। ਭੁਲੇਖੇ ਦੇ ਨਾਲ ਲੋਕ ਭੁੱਲੇ ਰਹਿੰਦੇ ਹਨ, ਉਹ ਕਿਤੋਂ ਸੁੱਖ ਨਹੀਂ ਉਹਨਾਂ ਨੂੰ ਪ੍ਰਾਪਤ ਹੋ ਸਕਦਾ ਹੈ।
ਗੁਰ ਕੈ ਸ਼ਬਦ ਮਨ ਭੇਦੀਐ।
ਗੁਰੂ ਸਾਹਿਬ ਦੇ ਸ਼ਬਦ ਕਰਕੇ ਮਨ ਨੂੰ ਬਿੰਨ ਲਈਏ, ਪ੍ਰੇਮ ਰੰਗ ਵਿੱਚ ਭੇਦੀ ਹੈ, ਮਨ ਦੇ ਵਿੱਚ ਹੀ ਉਸ ਪਰਮੇਸ਼ਰ ਦੇ ਭੇਤ ਨੂੰ ਪਾ ਲਈਏ। ਗੁਰਾਂ ਦੇ ਸ਼ਬਦ ਦੁਆਰਾ ਮਨ ਨੂੰ ਪ੍ਰੇਮ ਰੰਗ ਵਿੱਚ ਬਿੰਨਣਾ ਕਰੀਏ, ਮਨ ਦੀ ਦੁਆਇਤ ਨਾਸ ਕਰ ਦਈਏ।
ਸਦਾ ਵਸੈ ਹਰ ਨਾਲ।
ਫਿਰ ਭਾਈ ਸਦਾ ਹਰੀ ਨਾਲ ਹੀ ਵਸਦਾ ਹੈ। ਮਨ ਹੀ ਦੁਆਇਤ ਦਰਸ਼ਨ 'ਚ ਪੈ ਕੇ ਭੇਦ ਦ੍ਰਿਸ਼ਟੀ ਕਰਦਾ ਹੈ। ਇਹਨੂੰ ਬਿੰਨਣਾ ਕਰੀਏ ਮਨ ਦੀ ਦੁਆਇਤ ਨੂੰ।
ਨਾਨਕ ਨਾਮ ਤਿਨਾ ਕਉ ਮਿਲੈ।
ਸਤਿਗੁਰੂ ਜੀ ਨਾਮ ਕਿਹਨੂੰ ਮਿਲਦਾ ਹੈ? ਤਾਂ ਸਤਿਗੁਰੂ ਅਮਰਦਾਸ ਜੀ ਕਹਿੰਦੇ ਉਹਨਾਂ ਨੂੰ ਨਾਮ ਭਾਈ ਮਿਲਦਾ ਹੈ।
ਜਿਨ ਹਰ ਵੇਖੈ ਨਦਰ ਨਿਹਾਲ।
ਜਿਨ੍ਹਾਂ ਦੇ ਉੱਤੇ ਹਰੀ ਕਿਰਪਾ ਦ੍ਰਿਸ਼ਟੀ ਕਰਕੇ ਪੂਰਬਲੇ ਪੁੰਨ ਨਿਸ਼ਕਾਮ ਕਰਮਾਂ ਦਾ ਪ੍ਰੇਰਿਆ ਹੋਇਆ ਵੇਖਦਾ ਹੈ, ਉਹਨੂੰ ਸਤਿਗੁਰੂ ਜੀ ਗਿਆਨ ਦ੍ਰਿਸ਼ਟੀ ਕਰਕੇ ਨਿਹਾਲ ਦੁੱਖਾਂ ਤੋਂ ਰਹਿਤ ਕਰ ਦਿੰਦੇ ਹਨ।
ਮਹੱਲਾ ਤੀਜਾ। ਸਿਫਤ ਖਜ਼ਾਨਾ ਬਖਸ਼ ਹੈ।
ਹੇ ਭਾਈ, ਜਿਹੜਾ ਸਿਫਤ ਹੈ ਨਾ ਪਰਮੇਸ਼ਰ ਦੀ ਭਗਤੀ ਕਰਨੀ ਹੈ, ਇਹ ਖਜ਼ਾਨਾ ਹੈ ਵਾਹਿਗੁਰੂ ਦੀ, ਬਖਸ਼ਿਸ਼ ਕਰਕੇ ਪ੍ਰਾਪਤ ਹੁੰਦਾ ਹੈ। ਇਹ ਕਿਸੇ ਕਰਨੀ ਦੇ ਮੁਥਾਜ ਨਹੀਂ ਹੈ, ਕਿਸੇ ਜਪ ਤਪ ਦੇ ਵੱਟੇ ਨਹੀਂ ਇਹ ਮਿਲਦਾ, ਇਹ ਤਾਂ ਬਖਸ਼ਿਸ਼ ਹੈ ਮਹਾਰਾਜ ਦੀ।
ਜਿਸ ਬਖਸ਼ੈ ਸੋ ਖਰਚੈ ਖਾਏ।
ਜਿਹਨੂੰ ਗੁਰੂ ਸਾਹਿਬ ਬਖਸ਼ਦੇ ਹੈ, ਉਹ ਆਪ ਖਰਚਦੇ ਹੈ, ਹੋਰਨਾਂ ਨੂੰ ਉਪਦੇਸ਼ ਦਿੰਦੇ ਆਮ ਖਾਸ ਨੂੰ, ਤੇ ਖਾਏ ਆਪ ਧਾਰਨ ਕਰਦੇ ਹਨ।
ਸਤਿਗੁਰ ਬਿਨ ਹੱਥ ਨ ਆਵਈ।
ਸਤਿਗੁਰਾਂ ਤੋਂ ਬਗੈਰ ਇਹ ਨਾਮ ਦਾ ਖਜ਼ਾਨਾ ਕਿਸੇ ਹੱਥ ਪ੍ਰਾਪਤ ਨਹੀਂ ਹੋ ਸਕਦਾ, ਅੰਤःਕਰਨ ਰੂਪੀ ਹੱਥ 'ਚ ਨਹੀਂ ਆ ਕੇ ਪ੍ਰਾਪਤ ਹੁੰਦਾ।
ਸਭ ਥੱਕੇ ਕਰਮ ਕਮਾਏ।
ਬਥੇਰੇ ਲੋਕ ਕਰਮ ਕਾਂਡ ਨਿਤ ਨਮਿਤ ਪ੍ਰਾਸ਼ਚਿਤ ਆਦਿ ਕਰਮਾਂ ਨੂੰ ਕਰਕੇ ਥੱਕ ਚੁੱਕੇ ਹਨ।
ਨਾਨਕ ਮਨਮੁਖ ਜਗਤ ਧਨ ਹੀਨ ਹੈ।
ਜਿਹੜਾ ਮਨਮੁਖਾਂ ਦਾ ਜਗਤ ਹੈ ਨਾ, ਜੈ ਵਿਪਤ ਹੋਣ ਵਾਲਾ ਤੇ ਗਤ ਨਾਸ ਹੋਣ ਵਾਲਾ, ਉਹ ਮਨਮੁਖਾਂ ਦਾ ਜਿਹੜਾ ਜਗਤ ਹੈ ਉਹ ਨਾਮ ਰੂਪੀ ਧਨ ਤੋਂ ਹੀਣਾ ਖਾਲੀ ਤੁਰਿਆ ਫਿਰਦਾ, ਵਾਂਝਾ ਹੀ ਤੁਰਿਆ ਫਿਰਦਾ ਹੈ।
ਅੱਗੇ ਭੁੱਖਾ ਕੇ ਖਾਏ।
ਉਹ ਅੱਗੇ ਭੁੱਖਾ ਜਦੋਂ ਰਹਿ ਗਿਆ ਫਿਰ ਕੀ ਖਾਊਗਾ, ਕੀ ਮਿਲੂ ਉੱਥੇ? ਉਹ ਪਰਮੇਸ਼ਰ ਦਾ ਨਾਮ ਰੂਪੀ ਉਹਨਾਂ ਕੋਲੇ ਬਖਸ਼ਿਸ਼ ਨਹੀਂ ਹੈ। ਇਉਂ ਹੁਣ ਬੱਤੇ ਹਰ ਨਾਮ ਨਾਲ ਬੀਜਿਓ, ਅੱਗੇ ਭੁੱਖਾ ਕਿਆ ਖਾਏ।
ਪੌੜੀ ਸਭ ਤੇਰੀ ਤੂੰ ਸਭ ਸਦਾ।
ਮਹਾਰਾਜ ਚੌਥੇ ਪਾਤਸ਼ਾਹ ਕਹਿੰਦੇ, ਹੇ ਵਾਹਿਗੁਰੂ, ਸਾਰੀ ਸ੍ਰਿਸ਼ਟੀ ਆਪਦੀ ਹੈ, ਤੂੰ ਸਾਰਿਆਂ ਦਾ ਹੀ ਹੈ।
ਸਭ ਤੁਧ ਉਪਾਇਆ।
ਸਾਰੇ ਸੰਸਾਰ ਨੂੰ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕਾਂ ਦੁਆਰਾ ਸਾਰਾ ਸੰਸਾਰ ਤਾਂ ਹੀ ਪੈਦਾ ਕੀਤਾ ਹੈ।
ਸਭਨਾ ਵਿੱਚ ਤੂੰ ਵਰਤਦਾ।
ਸਾਰੇ ਵਿੱਚ ਇਹ ਪਰਮੇਸ਼ਰ ਤੂੰ ਆਪ ਵਰਤ ਰਿਹਾ ਹੈ।
ਤੂੰ ਸਭਨੀ ਧਿਆਇਆ।
ਤੋ ਤੇਰੇ ਤਾਈਂ ਮਹਾਰਾਜ ਸਾਰਿਆਂ ਨੇ ਧਿਆਉਣਾ ਕੀਤਾ ਹੈ।
ਤਿਸ ਦੀ ਤੂੰ ਭਗਤ ਥਾਏ ਪਾਏ।
ਉਸ ਪੁਰਖ ਦੀ ਭਗਤੀ ਕੀਤੀ ਹੋਈ, ਸੇਵਾ ਕੀਤੀ ਥਾਂ ਲੇਖੇ 'ਚ ਪਾ ਲੈਂਦੇ ਹੋ ਪ੍ਰਵਾਨਗੀ 'ਚ,
ਜੋ ਤੁਧ ਮਨ ਭਾਇਆ।
ਜਿਸ ਦਾ ਮਹਾਰਾਜ ਜੀ ਕਰਤੱਵ ਤੇਰੇ ਮਨ 'ਚ ਭਾ ਗਿਆ। ਜੋ ਪੁਰਖ ਨਿਮਰਤਾ ਵਾਲਾ, ਤੇਰਾ ਭਾਣਾ ਮੰਨਣ ਵਾਲਾ, ਆਪਦੇ ਮਨ ਚੰਗਾ ਲੱਗਿਆ ਹੈ।
ਜੋ ਹਰ ਪ੍ਰਭ ਭਾਵੈ ਸੋ ਥੀਐ।
ਜੋ ਹਰੀ ਪ੍ਰਭੂ ਪਿੱਛੇ ਭਾਉਂਦਾ ਸੀ ਆਪ ਨੂੰ ਉਹ ਹੁੰਦਾ ਸੀ, ਹੁਣ ਜੋ ਪ੍ਰਭੂ ਆਪ ਨੂੰ ਭਾਉਂਦਾ ਉਹ ਹੋਰ ਹੁੰਦਾ ਹੈ। ਅੱਗੇ ਨੂੰ ਜੋ ਆਪ ਨੂੰ ਭਾਵੇਗਾ ਥੀਐ ਹੋਵੇਗਾ।
ਸਭ ਕਰਨ ਤੇਰਾ ਕਰਾਇਆ।
ਇਹ ਸਾਰੇ ਮਹਾਰਾਜ ਜੀਵ ਤੇਰਾ ਕਰਾਇਆ ਹੋਇਆ, ਜਿਹੋ ਜਿਹਾ ਕਿਸੇ ਦਾ ਅੰਦਰਲਾ ਮਨ ਹੈ ਉਹ ਸੰਸਾਰ ਤੂੰ ਕਰਨੀ ਕਰਾਉਣਾ, ਤੇਰਾ ਪ੍ਰੇਰਿਆ ਕਰਾਇਆ ਸਭ ਕੋਈ ਕਰ ਰਿਹਾ ਹੈ।
ਸਲਾਹਿ ਹੋ ਹਰ ਸਭਨਾ ਤੇ ਵੱਡਾ।
ਹੇ ਸੰਤ ਜਨੋ, ਹਰੀ ਜੋ ਸਾਰਿਆਂ ਤੋਂ ਵੱਡਾ ਹੈ, ਸਾਰਿਆਂ ਦੇ ਕਰਮਾਂ ਅਨੁਸਾਰ ਫਲ ਵੀ ਦਿੰਦਾ ਹੈ, ਸਾਰਿਆਂ 'ਚ ਆਪ ਦੀ ਸੱਤਾ ਵੀ ਦੇ ਰਿਹਾ ਹੈ, ਸਾਰਿਆਂ ਦੀ ਪਾਲਣਾ ਵੀ ਕਰ ਰਿਹਾ ਹੈ, ਫਿਰ ਕਿਸੇ ਦੇ ਔਗੁਣ ਨਹੀਂ ਚੇਤੇ ਕਰਦਾ, ਸਭਨਾਂ ਤੋਂ ਵੱਡਾ ਹੈ, ਉਹਦੀ ਸਿਫਤ ਕਰੋ।
ਜੋ ਸੰਤ ਜਨਾਂ ਕੀ ਪੈਜ ਰੱਖਦਾ ਆਇਆ।
ਜੋ ਆਪਦੇ ਸੰਤ ਭਗਤ ਪ੍ਰਹਿਲਾਦ ਆਦਿਕਾਂ ਦੀ ਜਿਵੇਂ ਪੈਜ ਰੱਖੀ ਹੈ, ਐ ਪੈਜ ਪ੍ਰਤੱਗਿਆ ਜੋ ਕਰ ਲੈਂਦੇ ਭਗਤ, ਉਹ ਨਿਯਮ ਨੂੰ ਸੱਚੇ ਪਾਤਸ਼ਾਹ ਪਾਲਣਾ ਕਰਦੇ, ਰੱਖਿਆ ਕਰਦੇ ਆਏ ਆ।
ਸ਼ਲੋਕ ਮਹੱਲਾ ਤੀਜਾ। ਨਾਨਕ ਗਿਆਨੀ ਜਗ ਜੀਤਾ।
ਸਤਿਗੁਰੂ ਸਾਹਿਬ ਜੀ ਜਗਤ ਕਿਨ ਜਿੱਤਿਆ ਹੈ? ਤਾਂ ਸਤਿਗੁਰੂ ਅਮਰਦਾਸ ਸਾਹਿਬ ਜੀ ਫਰਮਾਉਂਦੇ ਨੇ, ਭਾਈ ਜਿਹੜੇ ਗਿਆਨਵਾਨ ਹਨ ਉਹਨਾਂ ਨੇ ਸਾਰੇ ਜਗਤ ਨੂੰ ਜਿੱਤ ਲਿਆ ਹੈ।
ਜਗ ਜੀਤਾ ਸਭ ਕੋਇ।
ਤੇ ਜਗਤ ਨੂੰ ਤਾਂ ਸਭ ਕੋਈ ਜਿੱਤ ਲਿਆ, ਸਾਰੀ ਦੁਨੀਆ ਜਗਤ ਨੂੰ ਜਿੱਤ ਲਈ ਹੈ। ਸਭ ਕੋਈ ਹਾਰ ਕੇ ਜਾਂਦਾ ਜਗਤ ਵਿੱਚ, ਪਰ ਗਿਆਨਵਾਨਾਂ ਨੇ ਜਗਤ ਨੂੰ ਜਿੱਤਿਆ ਹੈ। ਕਿਹਾ ਜਾ ਗਿਆਨਵਾਨਾਂ ਜਗਤ ਮਨ ਜੀਤੇ ਜਗ ਜੀਤ, ਮਨ ਨੂੰ ਜਿੱਤ ਕਰਕੇ ਸਾਰੇ ਜਗਤ ਜਿੱਤ ਪਾਈ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਗਿਆਨਵਾਨ ਸਦਾ ਜਿਉਂਦੇ ਹੈ ਜੀ।
ਜਗ ਜੀਤਾ ਸਭ ਕੋਇ।
ਅਤੇ ਸਭ ਕੋਈ ਜੱਗ ਦੇ ਵਿੱਚ ਜਿਹੜੇ ਜਿਉਂਦੇ ਮੰਨਦੇ ਹੈ, ਜਿਸ ਜਗਤ ਨੂੰ ਸਾਰੇ ਜਗਤ ਨੂੰ ਜਿੱਤ ਲਿਆ ਹੈ, ਉਹਦੇ 'ਚ ਜੱਗ 'ਚ ਗਿਆਨਵਾਨ ਜਿਉਂਦੇ ਹੈ, ਉਹਨਾਂ ਨੂੰ ਮਨ ਨੂੰ ਜਿੱਤ ਕੇ ਜਗਤ ਨੂੰ ਜਿੱਤ ਲਿਆ ਹੈ।
ਨਾਮੇ ਕਾਰਜ ਸਿੱਧ ਹੈ।
ਅੰਮ੍ਰਿਤ ਨਾਮ ਦਾ ਜਾਪ ਕਰਨੇ ਕਰਕੇ ਉਹਨਾਂ ਦਾ ਕਾਰਜ ਮੁਕਤ ਰੂਪ ਸਿੱਧ ਹੋ ਗਿਆ, ਪ੍ਰਾਪਤ ਹੋ ਗਿਆ ਹੈ।
ਸਹਜੇ ਹੋਏ ਸੋ ਹੋਏ।
ਉਹ ਹੰਗਤਾ ਨਹੀਂ ਕਰਦੇ, ਮਮਤਾ ਨਹੀਂ ਕਰਦੇ, ਮਾਣ ਮਾਨ ਨਹੀਂ ਕਰਦੇ, ਸੁਤੇ ਸਿੱਧ ਜੋ ਕੁਛ ਹੁੰਦਾ ਕਰਤਾਰ ਵੱਲੋਂ ਹੁੰਦਾ ਜਾਂਦਾ, ਜਾਣ ਕੇ ਦਖਲ ਨਹੀਂ ਦਿੰਦੇ, ਆਨੰਦ ਰਹਿੰਦੇ ਹਨ।
ਗੁਰਮਤਿ ਮਤ ਅਚਲ ਹੈ।
ਜਿਨ੍ਹਾਂ ਦੇ ਅੰਦਰ ਗੁਰਮਤ ਹੈ ਉਹਨਾਂ ਦੀ ਬੁੱਧੀ ਅਚਲ ਹੋ ਗਈ, ਐਰਨ ਵਰਗੀ ਮੱਤ ਹੋ ਗਈ ਹੈ।
ਚਲਾਏ ਨਾ ਸਕੈ ਕੋਇ।
ਉਹਨਾਂ ਨੂੰ ਮਨਮਤ ਵਾਲਾ ਆਦਮੀ ਬੁੱਧੀ ਨੂੰ ਐਰਨ ਮੱਤ ਅਚਲ ਹੋਈ ਹੈ, ਉਹਨੂੰ ਵੇਦ ਸ਼ਾਸਤਰਾਂ ਦੇ ਤਰਕਾਂ ਰੂਪੀ ਵਾਕ ਕਹਿ ਕੇ ਕੋਈ ਚਲਾਇਮਾਨ ਨਹੀਂ ਕਰ ਸਕਦਾ। ਅਚਲ ਹੋ ਗਈ ਗੁਰਾਂ ਦੀ ਸਿੱਖਿਆ ਕਰਕੇ ਜਿਨ੍ਹਾਂ ਦੀ ਬੁੱਧੀ।
ਭਗਤਾ ਕਾ ਹਰ ਅੰਗੀਕਾਰ ਕਰੇ।
ਐਸੇ ਜਿਹੜੇ ਭਗਤ ਅਚਲ ਮਤ ਹੋ ਕੇ ਜੁੜੇ ਆ ਵਾਹਿਗੁਰੂ 'ਚ, ਉਹਨਾਂ ਦਾ ਹਰੀ
ਅੰਗੀਕਾਰ ਕਰੇ।
ਅੰਗੀਕਾਰ ਗ੍ਰਹਿਣ ਕਰਦਾ ਹੈ, ਉਹਨਾਂ ਦਾ ਪੱਖ ਕਰਦਾ ਮਹਾਰਾਜ ਸਾਹਿਬ।
ਕਾਰਜ ਸੁਹਾਵਾ ਹੋਏ।
ਉਹਨਾਂ ਗੁਰਮੁਖਾਂ ਦਾ ਜੋ ਵੀ ਕਾਰਜ ਆ ਸੋਭਨੀਕ ਹੁੰਦਾ ਹੈ। ਜੋ ਕਿਸੇ ਪ੍ਰਕਾਰ ਦਾ ਕਾਰਜ ਕਰਨ ਉਹ ਸਮਾਨ ਕੰਮ ਵੀ ਉਹਨਾਂ ਦਾ ਮਹਾਰਾਜ ਸਾਹਿਬ ਜੀ ਨੇ ਚੰਗਾ ਕਰਕੇ ਮੰਨਿਆ ਹੈ।
ਮਨਮੁਖ ਮੂਲੋਂ ਭੁਲਾਇਨ।
ਕਾਰਜ ਜਿਹੜਾ ਹੈ ਉਹਨਾਂ ਦੀ ਰਜਾ ਚੱਲਣ ਦਾ, ਬ੍ਰਹਮ ਗਿਆਨ ਦੀ ਪ੍ਰਾਪਤੀ ਦਾ, ਇਹ ਸੋਭਨੀਕ ਹੁੰਦਾ ਜੀਆਂ ਦੀ ਕਲਿਆਣ ਕਰਨ ਦਾ।
ਮਨਮੁਖ ਮੂਲੋਂ ਭੁਲਾਇਨ।
ਜਿਹੜੇ ਮਨਮੁਖ ਲੋਕ ਆ ਉਹਨਾਂ ਦੀ ਕਰਤੂਤ ਹੀ ਇਹੀ ਜਿਹੀ ਹੈ, ਮੂਲ ਮੁੱਢ ਤੋਂ ਜਨਮ ਤੋਂ ਲਾ ਕੇ ਮੂਲ ਆਪਦੇ ਸਰੂਪ ਵੱਲੋਂ ਭੁਲਾਤੇ ਹਨ।
ਵਿੱਚ ਲਬ ਲੋਭ ਅਹੰਕਾਰ।
ਉਹਨਾਂ ਅੰਦਰ ਖਾਣ ਦਾ ਲੱਭ ਹੈ ਵਾਲਾ, ਲੋਭ ਹੈ ਜੋੜਨ ਦਾ, ਫਿਰ ਹੰਕਾਰ ਕਰਦੇ ਹਨ ਆਪਣੇ ਗੁਣਾਂ ਦਾ।
ਝਗੜਾ ਕਰਦਿਆਂ ਅਨ ਦਿਨ ਗੁਜ਼ਰੈ,
ਉਹਨਾਂ ਦਾ ਇਹੋ ਜਿਹਾ ਸੁਭਾਅ, ਜੇ ਕਿਤੇ ਝਗੜਾ ਕਰਨਾ ਹੋਵੇ ਰਾਤ ਦਿਨ ਭੁੱਖੇ ਤਿਹਾਏ ਗੁਜ਼ਾਰਦੇ, ਝਗੜਾ ਨਹੀਂ ਛੱਡਦੇ, ਹਰ ਵਕਤ ਝਗੜਦੇ ਹੀ ਰਹਿੰਦੇ ਹਨ।
ਸ਼ਬਦ ਨਾ ਕਰੈ ਵਿਚਾਰ।
ਤੇ ਸ਼ਬਦ ਦੀ ਵਿਚਾਰ ਕਰਨ ਵੇਲੇ ਝੱਟ ਹੀ ਨੀਂਦ ਆ ਜਾਂਦੀ। ਹਰ Simran ਕੀ ਬੇਲਾ ਬੱਜਰ ਸਿਰ ਪਰ ਹੈ, ਮੌਤ ਪੈਂਦੀ ਹੈ, ਬਿਜਲੀ ਪਵੇ ਕਿਸੇ ਦੇ ਸਿਰ ਵਿੱਚ, ਇਸ ਪ੍ਰਕਾਰ ਦੀ ਹਾਲਤ ਹੈ। ਸ਼ਬਦ
ਝਗੜਾ ਕਰਦਿਆਂ ਅਨ ਦਿਨ ਗੁਜ਼ਰੈ,
ਝਗੜਾ ਕਰਦੇ ਰਾਤ ਦਿਨ ਸਾਰੇ ਗੁਜ਼ਰ ਜਾਂਦੇ ਉਹਨਾਂ ਦੇ ਦੁਨੀਆ ਦੇ ਝਗੜਾ ਕਰਦਿਆਂ।
ਸ਼ਬਦ ਨਾ ਕਰੈ ਵਿਚਾਰ।
ਗੁਰੂ ਸਾਹਿਬ ਦੇ ਸ਼ਬਦ ਦਾ ਵਿਚਾਰ ਇੰਨਾ ਚਿਰ ਨਹੀਂ ਕਰਦੇ, ਇਸ ਕਰਕੇ ਖਾਲੀ ਰਹਿ ਜਾਂਦੇ ਹਨ ਉਹ।
ਸੁਧ ਮਤ ਕਰਤੈ ਹਿਰ ਲਈ,
ਐਂ ਜਾਣੋ ਵੀ ਜਾਣੀ ਉਹਨਾਂ ਦੀ ਚੰਗੀ ਅਕਲ ਜਿਹੜੀ ਹੈ, ਉਹਨਾਂ ਦੇ ਕਰਮਾਂ ਦਾ ਫਲ ਦੇਣ ਵਾਸਤੇ ਕਰਤਾ ਪੁਰਖ ਖੋਹ ਹੀ ਲਈ ਹੈ, ਚੁਰਾ ਹੀ ਲਈ ਉਹਨਾਂ ਦੇ ਪਾਸੋਂ।
ਬੋਲਨ ਸਭ ਵਿਕਾਰ।
ਉਹ ਤਾਂ ਜਿੰਨੀਆਂ ਗੱਲਾਂ ਬੋਲਦੇ ਆ, ਟੀ ਪਾਰਟੀਆਂ ਕਰਦੇ, ਸਭ ਵਿਕਾਰਾਂ ਦੀਆਂ ਗੱਲਾਂ ਕਰਦੇ ਆ, ਖੋਟੇ ਕਾਰਾਂ ਦੀਆਂ ਕਰਨ ਵਾਲੇ ਕਰਤੱਵ ਕਰਦੇ ਹਨ।
ਦਿੱਤੈ ਕਿਤੈ ਨਾ ਸੰਤੋਖੀਅਨ,
ਜੇ ਉਹਨਾਂ ਨੂੰ ਕੁਝ ਪਦਾਰਥ ਦੇ ਦਈਏ ਤਾਂ ਮਹਾਰਾਜ ਕਹਿੰਦੇ ਕਿੰਨੇ ਪਦਾਰਥ ਦੇ ਦਿਓ, ਸੰਤੋਖ ਨਹੀਂ ਉਹਨਾਂ ਨੂੰ ਆਉਂਦਾ ਕਿਸੇ ਪ੍ਰਕਾਰ ਵੀ।
ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ।
ਅੰਦਰ ਉਹਨਾਂ ਦੇ ਤ੍ਰਿਸ਼ਨਾ ਲੱਗੀ ਹੋਈ ਰਸਾਂ ਕਸਾਂ ਦੇ ਭੋਗਣ ਦੀ, ਜਿੰਨੇ ਪਦਾਰਥ ਦੀ ਤ੍ਰਿਸ਼ਨਾ ਹੈ ਉਹਨਾਂ ਦੇ ਦਈਏ ਫਿਰ ਉਨੀ ਹੋਰ ਬਣੀ ਰਹਿੰਦੀ ਹੈ। ਇਸ ਪ੍ਰਕਾਰ ਦੀ ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਕੁੱਲੂ ਜਿਹੀ ਹਾਲਤ ਹੈ ਉਹਨਾਂ ਦੀ।
ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ।
ਅਗਿਆਨ ਦਾ ਬੜਾ ਭਾਰੀ ਅਵਰਨ ਦਾ ਪੜਦਾ ਹਨੇਰਾ ਪਿਆ ਹੋਇਆ ਹੈ ਉਹਨਾਂ ਦੇ ਅੰਦਰ।
ਨਾਨਕ ਮਨਮੁਖਾ
ਰਸਾਂ ਕਸਾਂ ਦੇ ਭੋਗਣ ਦੀ ਬਾਹਲੀ ਤ੍ਰਿਸ਼ਨਾ ਲੱਗੀ ਹੈ।
ਨਾਨਕ ਮਨਮੁਖਾ ਨਾਲੋਂ ਟੁੱਟਿਆ ਭਲੀ,
ਇਹ ਜਿਹੜੇ ਮਨਮੁਖ ਲੋਕ ਆ ਉਹਨਾਂ ਦੇ ਨਾਲੋਂ ਪ੍ਰੀਤੀ ਭਾਈ ਟੁੱਟੀ ਚੰਗੀ ਹੈ, ਉਹਨਾਂ ਨਾਲ ਜਿਹੜੀ ਪ੍ਰੀਤੀ ਹੈ ਉਹ ਸੁਖਦਾਇਕ ਨਹੀਂ ਹੋਵੇਗੀ। ਇਹੋ ਜਿਹੇ ਥਾਂ ਡੇਗਣਗੇ ਜਿੱਥੋਂ ਨਿਕਲ ਨਾ ਸਕਾਂਗੇ, ਉਹਨਾਂ ਨਾਲ ਟੁੱਟੀ ਪ੍ਰੀਤ ਚੰਗੀ ਹੈ।
ਜਿਨ੍ਹਾਂ ਮਾਇਆ ਮੋਹਿ ਪਿਆਰ।
ਮਨਮੁਖ ਕੌਣ? ਜਿਨ੍ਹਾਂ ਦੇ ਅੰਦਰ ਮਾਇਆ ਦੇ ਨਾਲ ਮੋਹ ਹੈ ਤੇ ਮਾਇਆ ਦੇ ਪਿਆਰੇ ਆ, ਰਾਤ ਨੂੰ ਚਿਤਵਦੇ ਰਹਿੰਦੇ ਹਨ। ਮਾਇਆ ਦੇ ਮੋਹਿਆ ਹੋਇਆਂ ਦਾ ਮਾਇਆ ਜੋੜਨ ਵਿੱਚ, ਇਕੱਤਰ ਕਰਨ ਵਿੱਚ ਹੀ ਪਿਆਰ ਹੈ।
ਮਹੱਲਾ ਤੀਜਾ। ਤਿਨ ਭਉ ਸੰਸ
ਬਾਣੀ ਕਰਕੇ ਵੀ ਮਾਇਆ ਦੇ ਮੋਹ ਦੀਆਂ ਗੱਲਾਂ ਕਰਦੇ ਆ, ਮਨ ਕਰਕੇ ਵੀ ਮਾਇਆ ਦਾ ਮੋਹ ਹੈ।
ਮਹੱਲਾ ਤੀਜਾ। ਤਿਨ ਭਉ ਸੰਸਾ ਕਿਆ ਕਰੇ,
ਉਹਨਾਂ ਗੁਰਮੁਖਾਂ ਨੂੰ ਕਿਸੇ ਪ੍ਰਕਾਰ ਦਾ ਡਰ ਜਿਹੜਾ ਸੱਤ ਪ੍ਰਕਾਰ ਦਾ, ਪ੍ਰਮਾਣਗਤ ਸੰਸਾ, ਪ੍ਰਮੇਗਤ, ਵਿਪਰਜੇ ਆਦਿਕ ਸੰਸਾ ਕੀ ਕਰ ਸਕਦਾ ਸੰਭਾਵਨਾ ਤੇ ਵਿਪਰੀਤ ਭਾਵਨਾ ਵਾਲਾ ਸੰਸਾ।
ਜਿਨ ਸਤਿਗੁਰ ਸਿਰ ਕਰਤਾਰ,
ਜਿਨ੍ਹਾਂ ਦੇ ਸਿਰ ਦੇ ਉੱਤੇ ਸਤਿਗੁਰੂ ਅਕਾਲ ਪੁਰਖ ਆਪ ਗੁਰ ਪਰਮੇਸ਼ਰ ਏਕ ਹੈ, ਕਰਤਾ ਪੁਰਖ ਜੀ ਆਪ ਹਨ ਗੁਰੂ ਕਰਤਾਰ ਜੀ।
ਧੁਰ ਤਿਨ ਕੀ ਪੈਜ ਰਖਦਾ।
ਉਹਨਾਂ ਦੀ ਧੁਰ ਆਦਿ ਤੋਂ ਲਾ ਕੇ ਮਹਾਰਾਜ ਸਾਹਿਬ ਪੈਜ ਮੁੱਢ ਤੋਂ ਲਾ ਕੇ ਰੱਖਦਾ ਆਇਆ ਹੈ।
ਆਪੇ ਰਖਣ ਹਾਰ,
ਆਪ ਹੀ ਸਾਰੇ ਯੁੱਗਾਂ 'ਚ ਰੱਖਣ ਵਾਲਾ ਹੈ, ਜਿਵੇਂ ਕਬੀਰ ਸਾਹਿਬ ਦੀ, ਨਾਮਦੇਵ ਦੀ, ਧਰੂ ਪ੍ਰਹਿਲਾਦ ਆਦਿਕਾਂ ਦੀ।
ਮਿਲ ਪ੍ਰੀਤਮ ਸੁਖ ਪਾਇਆ।
ਉਹਨਾਂ ਨੇ ਪ੍ਰੀਤਮ ਸਤਿਗੁਰਾਂ ਦੇ ਨਾਲ ਮਿਲ ਕਰਕੇ ਸੁਖ ਸਰੂਪ ਨੂੰ ਪਾ ਲਿਆ ਹੈ।
ਸੱਚੈ ਸ਼ਬਦ ਵਿਚਾਰ,
ਸੱਚੇ ਗੁਰਾਂ ਦੇ ਸ਼ਬਦ ਦੀ ਹਰ ਵਕਤ ਵਿਚਾਰ ਕਰਦੇ ਰਹਿੰਦੇ ਹਨ। ਸੱਚਾ ਜੋ ਸ਼ਬਦ ਆ ਗੁਰਾਂ ਦਾ ਉਪਦੇਸ਼ ਬ੍ਰਹਮ ਦਾ ਵਿਚਾਰ ਕਰਦੇ ਹਨ।
ਨਾਨਕ ਸੁਖ ਦਾਤਾ ਸੇਵਿਆ।
ਸਤਿਗੁਰੂ ਜੀ ਕਹਿੰਦੇ ਸਰਬ ਸੁਖਾਂ ਦਾ ਦਾਤਾ ਪਰਮੇਸ਼ਰ ਹੈ, ਉਹਨਾਂ ਨੂੰ ਸੇਵਨ ਕੀਤਾ ਹੈ
ਆਪੇ ਪਰਖਣ ਹਾਰ।
ਤੇ ਆਪ ਹੀ ਪਰਖ ਕਰਨ ਵਾਲਾ ਪੂਰੇ ਉਤਰਦੇ ਪਰਖ ਵਿੱਚੋਂ ਗੁਰਮੁਖ।
ਪੌੜੀ ਜੀਅ ਜੰਤ ਸਭ ਤੇਰਿਆ,
ਉਹ ਜਾਣਦੇ ਹਨ ਇਹ ਮਹਾਰਾਜ ਜਿੰਨੇ ਜੀ ਜੰਤ ਛੋਟੇ ਵੱਡੇ ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਜਿੰਨੇ ਜੀ ਜੰਤ ਹੈ ਸਭ ਤੇਰੇ ਹੀ ਹਨ।
ਤੂੰ ਸਭਨਾ ਰਾਸ।
ਤੂੰ ਸਾਰਿਆਂ ਨੂੰ ਰਾਸ ਸਚਾਈ ਚ ਲਿਆਉਣ ਵਾਲਾ, ਸਭਨਾਂ ਨੂੰ ਪਰਾ ਲਬਧ ਰੂਪੀ ਰਾਸ ਪੂੰਜੀ ਦੇਣ ਵਾਲਾ ਹੈ ਆਪ।
ਜਿਸ ਨੂੰ ਤੂੰ ਦੇਹ ਤਿਸ ਸਭ ਕਿਛ ਮਿਲੈ,
ਜਿਸ ਨੂੰ ਮਹਾਰਾਜ ਆਪ ਬਖਸ਼ਿਸ਼ ਕਰਦੇ ਹੋ, ਭਾਵ ਭਗਤੀ ਬਖਸ਼ਦੇ ਹੋ, ਉਹਨਾਂ ਨੂੰ ਸਭ ਕੁਝ ਪਦਾਰਥ ਮਿਲ ਜਾਂਦੇ ਹਨ। ਧਰਮ ਅਰਥ ਕਾਮ ਮੋਖ।
ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਤੇਰੇ ਕੋਲੇ ਕੋਈ ਸ਼ਰੀਕਾ ਕਰਨ ਵਾਲਾ ਨਹੀਂ ਵੀ ਤੁਸੀਂ ਇਹਨੂੰ ਕਿਉਂ ਦਿੰਦੇ ਹੋ, ਈਰਖਾ ਕਰਕੇ ਹਟਾ ਦੇ ਵੀ ਇਹਨੂੰ ਨਾ ਬਖਸ਼ਿਸ਼ ਕਰੋ, ਤੇਰੀ ਬਖਸ਼ਿਸ਼ ਨੂੰ ਕੋਈ ਮੇਲ ਨਹੀਂ ਸਕਦਾ। ਜਿਵੇਂ ਕਹਿੰਦੇ ਹੈ ਬਾਵੇ ਆਦਮ ਦੇ ਨਾਲ ਸ਼ਰੀਕਾ ਕਰਕੇ ਸ਼ੈਤਾਨ ਨੇ ਭਿਸ਼ਤ ਵਿੱਚੋਂ ਡੇਗਤਾ ਸੀ, ਜਿਵੇਂ ਨਾਰਦ ਨੂੰ ਸ਼ਰੀਕਾ ਕਰਕੇ ਵਿਸ਼ਨੂੰ ਨੂੰ ਕਿਹਾ ਸੀ ਜਾ ਰੋਂਦਾ ਫਿਰੇਗਾ ਮੈਨੂੰ ਨਹੀਂ ਦਿੱਤੀ। ਇਸ ਪ੍ਰਕਾਰ ਰਾਮਚੰਦਰ ਬਣ ਕੇ ਸੀਤਾ ਭਾਲਦੇ ਫਿਰਦੇ ਰਹੇ, ਰੋਂਦੇ ਫਿਰਦੇ ਰਹੇ, ਰੋਵੇ ਰਾਮ ਨਿਕਾਲਾ ਪਿਆ, ਸੀਤਾ ਲਖਮਣ ਵਿਛੜ ਗਿਆ। ਇਸ ਪ੍ਰਕਾਰ ਵਾਹਿਗੁਰੂ ਦਾ ਕੋਈ ਸ਼ਰੀਕ ਨਹੀਂ ਜਿਹੜਾ ਉਸ ਨੂੰ ਹਟਾ ਸਕੇ ਦਾਤ ਦਿੰਦੇ ਹੋਏ ਨੂੰ।
ਤੂੰ ਇੱਕੋ ਦਾਤਾ ਸਭ ਸਦਾ,
ਇਹ ਮਹਾਰਾਜ ਤੂੰ ਇੱਕੋ ਇੱਕ ਦਾਤਾ ਹੈ, ਸਭ ਦਾ ਸਾਰਿਆਂ ਦਾ ਹੀ।
ਹਰ ਪਹਿ ਅਰਦਾਸ।
ਹੇ ਹਰੀ, ਆਪਦੇ ਪਾਸ ਸਾਡੀ ਤਾਂ ਅਰਦਾਸ ਹੈ, ਬੇਨਤੀ ਹੈ, ਕਾਮ ਕ੍ਰੋਧ ਜਿਹੜੇ ਦੁਸ਼ਮਣ ਹੈ ਇਹ ਸਾਡੇ ਦਾਸ ਬਣਾ ਦਿਓ।
ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ,
ਜਿਸ ਦੀ ਤੈਨੂੰ ਭਾ ਜਾਵੇ ਉਹਦੀ ਅਰਦਾਸ ਆਪ ਮੰਨ ਲੈਂਦੇ ਹੋ।
ਸੋ ਜਨ ਸਾਵਾਸ।
ਉਹ ਜਨ ਧੰਤਾ ਦੇ ਯੋਗ ਹੋ ਜਾਂਦਾ ਲੋਕ ਪਰਲੋਕ ਵਿੱਚ।
ਸਭ ਤੇਰਾ ਚੋਜ ਵਰਤਦਾ,
ਇਹ ਸਾਰਾ ਹੀ ਤੇਰਾ ਚੋਜ ਕੌਂਤਕ ਮਹਾਰਾਜ ਵਰਤ ਰਿਹਾ ਹੈ।
ਦੁਖ ਸੁਖ ਤੁਧ ਪਾਸ।
ਦੁੱਖ ਤੇ ਅਥਵਾ ਸੁੱਖ, ਜੋ ਕੀਤੇ ਪਾਪ ਉਹਨਾਂ ਅਨੁਸਾਰ ਦੁੱਖ ਜੀਆਂ ਨੂੰ, ਜਿਹੜੇ ਕੀਤੇ ਪੁੰਨ ਉਹਨਾਂ ਅਨੁਸਾਰ ਸੁੱਖ, ਇਹ ਤੇਰੇ ਪਾਸੋਂ ਸਾਰੇ ਜੀਆਂ ਨੂੰ ਪ੍ਰਾਪਤ ਹੁੰਦਾ ਹੈ।
ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸਾਵਾਸ। ਸਭ ਤੇਰਾ ਚੋਜ ਵਰਤਦਾ, ਦੁੱਖ ਸੁਖ ਤੁਧ ਪਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।